ਤੀ ਹੇਠ।
ਪਾਣੀ ਚ।
ਹੂੰ।
ਪਾਣੀ ਚੜ ਗਿਆ ਇਹ ਚ।
ਉਹ ਥੱਲੇ ਉਹਦੇ ਚ ਸੁਰੰਗ ਚ।
ਗਾਰ ਚ। ਆ ਸੀਟਾਂ ਸੂਟਾਂ ਤਾਂ ਫਿਰ ਨਵੀਆਂ ਨੇ ਚਾਚੇ।
ਨਵੀਂ ਹੋਣਗੀਆਂ ਫਾਹਿਆ।
ਤੁਸੀਂ ਤਾਂ ਵੀਰ ਦੇਸੀ ਜਿਹੇ ਜੱਟ ਲੱਗਦੇ ਹੋ, ਧੱਕੇ ਚੜ ਗਏ ਏਜੰਸੀ ਵਾਲਿਆਂ ਦੇ ਮੈਨੂੰ ਲੱਗਦਾ।
ਉਹ ਸਾਨੂੰ ਯਾਰ ਪਿੰਡੋਂ ਚੱਕ ਲਿਆ ਇੱਕੋਂ।
ਹੂੰ।
ਹਾਂ।
ਅਸੀਂ ਤਾਂ ਆਹ ਦੇਖਦੇ ਸੀ ਵੀਰ ਵੀ ਗੱਡੀ ਦੇ ਕਿਵੇਂ ਖੁੱਲਦੀ ਆ, ਕਿਵੇਂ ਇਹ।
ਅਸੀਂ ਕਹਿੰਦਾ ਵੀ ਚੱਲ ਬੇਲ ਆ, ਚੱਲ ਜੇ ਕਿਹੜਾ ਜੀਰੀ ਵੱਢ ਪੈ ਗਈ।
ਹੂੰ।
ਚੱਲ ਜਾਇਆ ਉਹਨੇ।
ਆਹੀ ਸਾਡੇ ਕੋਲ ਦਸ ਕੁ ਦਿਨ ਨੇ ਘੁੰਮਣ ਦੇ ਵੀਰ, ਜੇ ਦਸ ਦਿਨ ਘੁੰਮਾ ਉਹ ਤੋਂ ਬਾਅਦ ਕੰਮ ਲੱਗ ਜਾਣਾ ਸੀ।
ਹਾਂ, ਜਿਹੜੀ ਮਤਲਬ ਅਸੀਂ ਤਾਂ ਆਪ ਜਿਹੜੀ ਤੰਗ ਜੇ ਆ ਹੁਣ ਇੱਥੇ, ਗੱਲ ਹੁਣ ਲਾ ਮੇਰੀ।
ਹਾਂ।
ਘੁੱਟਣ ਮਹਿਸੂਸ ਹੁੰਦੀ ਆ ਤੁਹਾਨੂੰ?
ਮਹਿਸੂਸ ਆ ਹੁੰਦੀ ਆ ਬਾਈ।
ਹਰੇ ਦੀ ਟਿਕੀ ਟਿਕੀ ਵੱਜਦੀ ਆ ਵੀਰੇ।
ਘਰੋਂ ਆਉਂਦੇ ਨੇ ਫੋਨ ਵੀ ਡੰਗਰਾਂ ਦਾ ਟਾਈਮ ਹੋ ਗਿਆ, ਸਾਢੇ ਚਾਰ ਵਜੇ ਆ ਜਾਓ।
ਹਾਂ।
ਕੀ ਕਰੀਏ ਯਾਰ, ਨਾ ਤਾਂ ਹੁਣ ਜਾਣ ਜੋਗੇ।
ਜਾਂ ਸਾਨੂੰ ਇੱਥੇ ਕੰਮ ਤੇ ਹੀ ਰੱਖ ਲਾ ਵੀਰ, ਆਏ ਤਾਂ ਰਹੂ ਵੀ ਅਸੀਂ ਇੱਥੇ ਕੰਮ ਕਰਦੇ ਹਾਂ।
ਇਹ ਨਹੀਂ ਗੱਲ ਹੈਗੀ, ਗੱਲ ਤਾਂ ਜਿਹੜਾ ਲੈ ਕੇ ਆਇਆ ਜਾਂ ਤਾਂ ਉਹ ਰੱਖ ਲਵੇ।
ਉਹਨੇ ਹੁਣ ਚੱਲਣਾ ਨਹੀਂ, ਹੁਣ ਦੇਖ।